ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ MLA Narinder Kaur Bharaj ਦੇ ਪਤੀ ਨੂੰ ਲੈ ਕੇ, ਜਿਨ੍ਹਾਂ ਨੇ ਕਿ ਗਰੀਬ ਲੋਕਾਂ ਦਾ ਹਾਲ ਚਾਲ ਜਾਣਿਆ ਅਤੇ ਉਹਨਾਂ ਦੀ ਸਹਾਇਤਾ ਕਰਨ ਦਾ ਭਰੋਸਾ ਦਿੱਤਾ। ਉੱਥੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਗਿਰੀ ਹੋਈ ਸੀ, ਜਿਸ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਦੇ ਪਤੀ ਨੇ ਉਹਨਾਂ ਦੀ ਛੱਤ ਦੀ ਮੁਰੰਮਤ ਕਰਵਾਉਣ ਦਾ ਬੀੜਾ ਚੁੱਕਿਆ। ਇਸ ਦੇ ਨਾਲ ਹੀ ਉੱਥੇ ਗਰੀਬ ਪਰਿਵਾਰਾਂ ਦਾ ਦੁੱਖ ਜਾਣਿਆ ਅਤੇ ਉਹਨਾਂ ਨੂੰ ਮਦਦ ਕਰਨ ਦਾ ਭਰੋਸਾ ਦਿੱਤਾ। ਤਾਂ ਇਸ ਦੌਰਾਨ ਪੀੜਤ ਅਤੇ ਗਰੀਬ ਪਰਿਵਾਰਾਂ ਨੇ MLA Narinder Kaur Bharaj ਦੇ ਪਤੀ ਨੂੰ ਖੂਬ ਅਸੀਸਾਂ ਦਿੱਤੀਆਂ। ਆਓ ਸੁਣਦੇ ਹਾਂ।
ਮੇਰੇ ਘਰ ਪਹੁੰਚਿਆ, ਇਹਨਾਂ ਦਾ ਜਨਮ ਦਿਨ ਹੈ। ਮੇਰਾ ਨਾਮ ਕ੍ਰਿਸ਼ਨਾ ਕੌਰ ਹੈ।
ਕਿਸ ਤਰੀਕੇ ਦੇਖਦੇ ਹੋ ਅੱਜ ਜਨਮ ਦਿਨ ਮੌਕੇ MLA ਦੇ ਪਤੀ ਪਹੁੰਚੇ ਨੇ ਤੁਹਾਡੇ ਕੋਲ ਮਦਦ ਕਰਨ?
ਵੀਰੇ, ਮੈਂ ਸੋਚਿਆ ਵੀ 4 ਤਰੀਕ ਨੂੰ ਮੇਰੇ ਘਰ ਦੀ ਛੱਤ ਡਿੱਗੀ ਸੀ। ਮੰਨ ਲਓ ਮੈਂ ਅੰਦਰੋਂ ਤੱਕ ਇੰਨਾ ਟੁੱਟ ਗਈ ਸੀ ਕਿ ਮੈਨੂੰ ਉਮੀਦ ਨਹੀਂ ਤੀ ਵੀ ਮੇਰੇ ਤੱਕ ਕੋਈ ਪਹੁੰਚੂਗਾ।
ਸਾਨੂੰ ਹੌਸਲਾ ਹੋ ਗਿਆ ਕਿ
ਹੁਣ ਸਾਨੂੰ ਇੰਨਾ ਹੌਸਲਾ ਹੋ ਗਿਆ, ਵੀਰ ਵੀਰ ਨਾਲ ਖੜਿਆ ਗਾ, ਇੰਨਾ ਹੌਸਲਾ ਹੋ ਗਿਆ ਵੀ ਮੇਰੇ ਬੱਚੇ ਤੇ ਛੱਤ ਪੈ ਗਈ।
ਸਾਨੂੰ ਹੌਸਲਾ ਹੋਇਆ।
ਹਾਂਜੀ, ਇਹ ਪੱਟੀਵਾਲ ਕਲਾਂ ਪਿੰਡ ਆ ਭਵਾਨੀਗੜ੍ਹ ਦੇ ਲਾਗੇ। ਪਿਛਲੇ ਦਿਨੀ ਪਰਿਵਾਰ ਦੀ ਬਾਰਿਸ਼ ਕਾਰਨ ਛੱਤ ਗਿਰ ਗਈ ਸੀ ਤੇ ਬੜਾ ਮਨ ਨੂੰ ਦੁੱਖ ਲੱਗਿਆ ਉਹ ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲ ਰਾਹੀਂ ਦੇਖ ਕੇ ਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਹੈ। ਤੇ ਮੈਂ ਤੁਰੰਤ, ਮਤਲਬ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੈਂ ਥੋੜ੍ਹਾ ਜਿਹਾ ਬਿਮਾਰ ਸੀ, ਪਰ ਅੱਜ ਮੇਰਾ ਜਨਮ ਦਿਨ ਵੀ ਸੀ, ਮੈਂ ਸੋਚਿਆ ਕਿ ਅੱਜ ਜ਼ਰੂਰ ਜਾਵਾਂ ਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਲਈ ਰਾਸ਼ਨ ਤੋਂ ਲੈ ਕੇ ਜੋ ਵੀ ਮਾਲੀ ਸਹਾਇਤਾ ਹੈ ਉਹ ਲੈ ਕੇ ਪਹੁੰਚਿਆ ਤੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਸਾਰਾ ਜੋ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਹੀ ਆ, ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਗਰੀਬ ਪਰਿਵਾਰ ਲਈ ਇਸੇ ਮੌਸਮ 'ਚ ਇੱਕ ਦਿਨ ਕੱਢਣਾ ਵੀ ਔਖਾ ਹੋ ਜਾਂਦਾ। ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ, ਨਿੱਜੀ ਤੌਰ ਤੇ ਵੀ, ਸਰਕਾਰ ਵੱਲੋਂ ਵੀ, ਤੇ ਤਾਂ ਜੋ ਪਰਿਵਾਰ ਇਸ ਦੁੱਖ ਦੀ ਘੜੀ ਚੋਂ ਨਿਕਲੇ ਤੇ ਇੱਕ ਖੁਸ਼ਹਾਲ ਜੀਵਨ ਜਿਉਵੇ।
ਤਾਂ ਪਹਿਲਾਂ ਹੁੰਦਾ ਸੀ ਵੀ ਲੀਡਰ ਪਹੁੰਚਦੇ ਨਹੀਂ ਹੁੰਦੇ ਸੀ, ਤਾਂ ਜਿਹੜੇ ਅਸੀਂ ਕਹਿ ਦਈਏ ਆਮ ਆਦਮੀ ਪਾਰਟੀ ਆਮ ਘਰਾਂ ਦੇ ਵਿੱਚ ਓਟੀ ਸੀ, ਤਾਂ ਲੱਗਦਾ ਹੁਣ ਆਮ ਘਰਾਂ ਦੇ ਦਰਦ ਵੀ ਕਿਤੇ ਨਾ ਕਿਤੇ।
ਨਹੀਂ, ਬਿਲਕੁਲ। ਦੇਖੋ, ਅਗਰ ਤੁਹਾਡਾ ਨੁਮਾਇੰਦਗੀ ਤੁਹਾਡੇ ਵਰਗਾ ਆਮ ਬੰਦਾ ਕਰ ਰਿਹਾ ਤਾਂ ਉਹਨੂੰ ਦੁੱਖ ਦਰਦ ਪਤਾ ਹੁੰਦੇ ਨੇ। ਅਸੀਂ ਇੱਕ ਛੋਟੇ ਜਿਹੇ ਪਿੰਡ ਚੋਂ ਆ, ਅਸੀਂ ਵੀ ਗਾਡਰ ਬਾਲਿਆਂ ਵਾਲੇ ਘਰਾਂ 'ਚ ਰਹਿੰਦੇ ਨੇ ਹੁਣ ਤੱਕ, ਤੇ ਮੇਰਾ ਪਿੰਡ ਅੱਜ ਵੀ ਘਰ ਜਾ ਕੇ ਪੁਰਾਣਾ ਘਰ ਦੇਖ ਸਕਦੇ ਹੋ, ਗਾਡਰ ਬਾਲਿਆਂ ਤੇ ਆ। ਉਹ ਜਦੋਂ ਛੱਤਾਂ ਮੀਂਹ ਦੇ ਵਿੱਚ ਚੋਂਦੀਆਂ ਨੇ, ਜਦੋਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਈਆਂ, ਸਾਨੂੰ ਪਤਾ, ਜੋ ਸਮੱਸਿਆ ਦਾ ਤੁਹਾਨੂੰ ਪਤਾ ਹੁੰਦਾ, ਤੁਸੀਂ ਉਸੇ ਸਮੱਸਿਆ ਨੂੰ ਸਮੱਸਿਆ ਸਮਝਦੇ ਹੋ ਤੇ ਉਸੇ ਦਾ ਹੱਲ ਕਰ ਸਕਦੇ ਹੋ। ਹੁਣ ਅਗਰ ਚੰਡੀਗੜ੍ਹ ਬੈਠੇ ਹੋਈਏ, ਵੱਡੇ ਵੱਡੇ ਮਹਿਲਾਂ 'ਚ ਜਨਮੇ ਹੋਈਏ, ਤਾਂ ਸਾਨੂੰ ਤਾਂ ਇਹ ਸਮੱਸਿਆ ਦਾ ਪਤਾ ਵੀ ਨਹੀਂ ਲੱਗਣਾ। ਜਦੋਂ ਕਿਸੇ ਸਮੱਸਿਆ ਦਾ ਪਤਾ ਹੀ ਨਹੀਂ ਕਿ ਦੁੱਖ ਕੀ ਹੁੰਦਾ, ਪਤਾ ਹੀ ਨਹੀਂ, ਤਾਂ ਹੱਲ ਕੀ ਕਰਾਂਗੇ?
ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਹੁਣ ਘਰ ਦੀ ਛੱਤ ਅਸੀਂ ਕਹਿ ਸਕਦੇ ਹਾਂ ਜਲਦੀ ਪੈ ਜਾਊਗੀ?
ਬਿਲਕੁਲ ਪਊਗੀ, ਸਾਡਾ ਫਰਜ਼ ਹੈ। ਮੈਂ ਸਾਡੀ ਪਿੰਡ ਵਾਲੀ ਟੀਮ ਨੂੰ ਵੀ ਬੇਨਤੀ ਕੀਤੀ ਆ ਤੇ ਜਿਹੜੀ ਭਵਾਨੀਗੜ੍ਹ ਤੋਂ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਲੱਖੇ ਹੋਰੀ ਆਏ ਨੇ ਬਾਈ, ਸਾਰਿਆਂ ਨੂੰ ਮੈਂ ਕਿਹਾ ਹੈਗਾ ਕਿ ਪਰਿਵਾਰ ਨਾਲ ਟੱਚ 'ਚ ਰਹਿਣਾ ਗਾ, ਕਿਸੇ ਤਰ੍ਹਾਂ ਦੀ ਮਦਦ ਹੋਈ ਤੁਸੀਂ ਕਰਨੀ, ਅਗਰ ਤੁਹਾਡੇ ਤੋਂ ਨਹੀਂ ਲੱਗਦਾ ਵੀ ਕੋਈ ਮੇਰੇ ਤੱਕ ਲੋੜ ਹੈ ਤਾਂ ਮੈਨੂੰ ਦੱਸੋ, ਆਪਾਂ ਪਰਿਵਾਰ ਨੂੰ ਇਹਨਾਂ ਦਾ ਜੋ ਜੀਵਨ ਆ ਖੁਸ਼ਹਾਲ ਕਰਕੇ ਜੋ ਪਰਿਵਾਰ ਦਾ ਮਕਾਨ ਖੜਾ ਕਰਕੇ ਦੇ।
ਖੈਰ, ਦੇਖਿਆ ਜਾਵੇ ਤੇ ਜੇਕਰ ਇਹਨਾਂ ਗਰੀਬ ਲੋਕਾਂ ਦੀ ਬਾਂਹ ਇਸ ਤਰੀਕੇ ਦੇ ਨਾਲ ਫੜੀ ਜਾਵੇ ਤਾਂ ਕਿਤੇ ਨਾ ਕਿਤੇ ਇਹਨਾਂ ਗਰੀਬ ਲੋਕਾਂ ਨੂੰ ਵੀ ਥੋੜਾ ਹੌਸਲਾ ਜ਼ਰੂਰ ਹੁੰਦਾ ਹੈ। ਦੂਜੇ ਪਾਸੇ ਇਹਨਾਂ ਗਰੀਬ ਲੋਕਾਂ ਨੂੰ ਕੁਝ ਸਹਾਰਾ ਵੀ ਮਿਲਦਾ ਹੈ। Bureau report, Akhandlok.